ਮੈਨੂੰ ਕੱਲ ਨਾ ਕੋਈ ਵਿਰੋਧ ਵਾਲੀ ਗੱਲ ਸਾਰੇ ਸੈਸ਼ਨ 'ਚ ਹੀ ਨਜ਼ਰ ਨਹੀਂ ਆਈ ਬੜੇ ਪਿਆਰ ਦੇ ਨਾਲ ਸਾਡੇ ਕੁਝ ਜਿਹੜੇ ਵਿਰੋਧੀ ਸੀਗੇ ਬੜੇ ਪਿਆਰ ਨਾਲ ਸਾਰੀਆਂ ਕਹਾਣੀਆਂ ਉਹਨਾਂ ਸੁਣੀਆਂ ਹੈ ਉਲਟਾ ਸੀਐਮ ਸਾਹਿਬ ਦੇ ਨਾਲ ਵੀ ਬੜੀ ਖੁਸ਼ਗਵਾਰੀ ਮਾਹੌਲ ਦੇ ਵਿੱਚ ਸ਼ਾਮ ਨੂੰ ਮਿਲ ਕੇ ਗਏ ਆ ਔਰ ਜੇ ਕੋਈ ਇਹ ਜੀ ਬਜਟ ਵਾਲੀ ਕੋਈ ਮਾੜੀ ਗੱਲ ਹੁੰਦੀ ਤਾਂ ਸ਼ਾਇਦ ਉਹ ਵਿਰੋਧਤਾ ਵੀ ਕਰਦੇ ਕੱਲ ਤਾਂ ਇੱਥੇ ਮਾਹੌਲ ਹੀ ਐ ਬਣਿਆ ਪਿਆ ਸੀ ਜਿਵੇਂ ਦੀਵਾਲੀ ਮਨਾਈ ਦੀ ਹੁੰਦੀ ਸਾਰੇ ਇਕੱਠੇ ਰਲ ਕੇ ਇਸ ਕਰਕੇ ਜਿਹੜਾ ਬਜਟ ਪੇਸ਼ ਹੋਇਆ ਉਹ ਹਰ ਇੱਕ ਖੇਤਰ ਨੂੰ ਧਿਆਨ ਰੱਖ ਕੇ ਹੋਇਆ ਔਰ ਇਹਦੇ ਰਿਜ਼ਲਟ ਬਹੁਤ ਵਧੀਆ ਨੇ ਪੰਜਾਬੀ ਖੁ ਸਸੇ ਕੋਈ ਇਹਨਾਂ ਵਿਰੋਧੀਆਂ ਨੂੰ ਖੁਸ਼ ਕਰਕੇ ਕੋਈ ਦਿਖਾਵਾ ਨਹੀਂ ਕਰਨਾ ਜਦੋਂ ਪੰਜਾਬ ਖੁਸ਼ ਹੈ ਤਾਂ ਲੋਕ ਖੁਸ਼ ਹੈ ਤਾਂ ਅਸੀਂ ਖੁਸ਼ ਹਾਂ ਸਾਡਾ ਸੀਐਮ ਖੁਸ਼ ਹੈ ਪੰਜਾਬੀ ਖੁਸ਼ ਹੈ ਪਵਦੀ ਖੁਸ਼ ਹੈ ਜੇ ਚੱਲੇ ਜੇ ਤੁਸੀਂ ਦਿਵਾਲੀ ਮਨਾਈ ਹੁੰਦੀ ਸਭ ਦੇਖੋ ਦੋ ਚੀਜ਼ਾਂ ਜੀ ਜਿਹੜੀ ਸੀਚੇਵਾਲ ਸਾਹਿਬ ਵਾਲੀ ਗੱਲ ਕੀਤੀ ਗਈ ਹੈ ਬੜੀ ਮੰਦਭਾਗੀ ਨਿੰਦਣਯੋਗ ਹੈ ਇਹ ਜਿਹੇ ਇੱਕ ਮਹਾਨ ਜਿਹੜੇ ਪੰਜਾਬ ਨੂੰ ਪਿਆਰ ਕਰ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਲੋਕ ਨੇ ਉਹਨਾਂ ਦੇ ਖਿਲਾਫ ਜਿਹੜੀ ਮੰਦਭਾਗੀ ਜਿਹੜੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ ਇੱਥੇ ਵਿਰੋਧੀ ਧਰ ਦੇ ਨੇਤਾ ਨੂੰ ਔਰ ਸਾਰਿਆਂ ਨੂੰ ਮਾਫੀ ਮੰਗਣੀ ਚਾਹੀਦੀ ਸੀ ਲੇਕਿਨ ਚਲੋ ਅਸੀਂ ਇਹਨਾਂ ਛੋਟੀਆਂ ਗੱਲਾਂ 'ਚ ਨਹੀਂ ਪੈਂਦੇ ਜਿਹੜਾ ਸਿਚੇਵਾਲ ਮਾਡਲ ਹੈ ਸਿਚੇਵਾਲ ਸਾਹਿਬ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਵਾਤਾਵਰਣ ਨੂੰ ਸਬੰਧ ਉਹ ਉਹ ਇੱਕ ਨਾ ਸੰਤ ਆਦਮੀ ਨੇ ਸੰਤ ਫਕੀਰ ਆਦਮੀ ਕੱਲ ਕੱਲ ਵਿਧਾਇਕਾਂ ਵੱਲੋਂ ਕਿਹਾ ਗਿਆ ਆਮ ਆਦੀ ਪਾਰਟੀ ਦੇ ਕਿ ਅਸੀਂ ਬੋਲਣ ਨਹੀਂ ਦੇਵਾਂਗੇ ਜਦ ਤੱਕ ਉਹ ਮਾਫੀ ਨਹੀਂ ਮੰਗਦੇ ਮਾਫੀ ਤਾਂ ਮੰਗੀ ਨਹੀਂ ਤੇ ਮਾਫੀ ਨਹੀਂ ਮੰਗਿਓ ਕਹਿੰਦੇ ਆ ਸਟੈਂਡਪ ਬੈਠੋ ਜੀ ਉਹ ਮਾਫੀ ਮੰਗਣ ਵਾਲੇ ਜਦੋਂ ਵਿਧਾਨ ਸਭਾ ਦੇ ਵਿੱਚੋਂ ਮਾਫੀ ਮੰਗਣ ਵਾਲੇ ਇਨਸਾਨ ਹੀ ਗਾਇਬ ਹੋ ਜਾਣ ਤਦੋਂ ਦੱਸੋ ਘਰੋਂ ਲੱਭ ਕੇ ਥੋੜਾ ਮਾਫੀ ਮੰਗਾਉਣੀ ਹੈ ਉੱਤੋਂ ਨਹੀਂ ਆ ਜਾਂਦੇ ਨੇ ਆ ਜਾਣਗੇ ਪੰਜਾਬੀ ਖੁਸ਼ ਐ ਬਜਟ ਤੋਂ ਪਵਦੀ ਖੁਸ਼ ਐ ਇਸ ਬਜਟ ਤੋਂ ਦੇਖੋ ਭਾਈ ਬਾਤ ਸੁਣ ਲੈ ਮੇਰੀ ਮੇਰੇ ਇਲਾਕੇ ਵਾਲੇ ਪਵਦ ਵਾਲੇ ਲੋਕ ਤਾਂ ਧੰਨ ਧੰਨ ਕਰ ਰਹੇ ਮੁੱਖ ਮੰਤਰੀ ਕੀ ਹਰਪਾਲ ਜੀ ਮੇਗੀ ਧੰਨ ਧੰਨ ਕਰ ਰਹੇ ਉਹ ਇਹਨੂੰ ਪਤਾ ਨਹੀਂ ਭਾਈ ਪਰ ਤੇ ਕੀ ਤਕਲੀਫਾ ਉਹਨੂੰ ਜਾ ਕੇ ਪੁੱਛ ਲੈ ਮਾਰਾ ਤੋਂ ਸੂਤ ਆ ਗਿਆ ਕੰਮ ਮੈਨੂੰ ਕੱਲ ਨਾ ਕੋਈ ਵਿਰੋਧ ਵਾਲੀ ਗੱਲ ਸਾਰੇ ਸੈਸ਼ਨ 'ਚ ਹੀ ਨਜ਼ਰ ਨਹੀਂ ਆਈ ਬੜੇ ਪਿਆਰ ਦੇ ਨਾਲ ਸਾਡੇ ਕੁਝ ਜਿਹੜੇ ਵਿਰੋਧੀ ਸੀਗੇ ਬੜੇ ਪਿਆਰ ਨਾਲ ਸਾਰੀਆਂ ਕਹਾਣੀਆਂ ਉਹਨਾਂ ਸੁਣੀਆਂ ਉਲਟਾ सीएम साहब ਦੇ ਨਾਲ ਵੀ ਬੜੀ ਖੁਸ਼ਗਵਾਰੀ ਮਾਹੌਲ ਦੇ ਵਿੱਚ ਸ਼ਾਮ ਨੂੰ ਮਿਲ ਕੇ ਗਏ ਆ ਔਰ ਜੇ ਕੋਈ ਹੈ ਜੀ ਬਜਟ ਵਾਲੀ ਕੋਈ ਮਾੜੀ ਗੱਲ ਹੁੰਦੀ ਤਾਂ ਸ਼ਾਇਦ ਉਹ ਵਿਰੋਧਤਾ ਵੀ ਕਰਦੇ ਕੱਲ ਤਾਂ ਇੱਥੇ ਮਾਹੌਲ ਹੀ ਐ ਬਣਿਆ ਪਿਆ ਸੀ ਜਿਵੇਂ ਦੀਵਾਲੀ ਮਨਾਈ ਦੀ ਹੁੰਦੀ ਸਾਰੇ ਇਕੱਠੇ ਰਲ ਕੇ ਇਸ ਕਰਕੇ ਜਿਹੜਾ ਬਜਟ ਪੇਸ਼ ਹੋਇਆ ਉਹ ਹਰ ਇੱਕ ਖੇਤਰ ਨੂੰ ਧਿਆਨ ਰੱਖ ਕੇ ਹੋਇਆ ਔਰ ਇਹਦੇ ਰਿਜ਼ਲਟ ਬਹੁਤ ਵਧੀਆ ਨਹੀਂ ਪੰਜਾਬੀ ਖੁਸ਼ ਨੇ ਸਸੇ ਕੋਈ ਇਹਨਾਂ ਵਿਰੋਧੀਆਂ ਨੂੰ ਖੁਸ਼ ਕਰਕੇ ਕੋਈ ਦਿਖਾਵਾ ਨਹੀਂ ਕਰਨਾ ਜਦੋਂ ਪੰਜਾਬ ਖੁਸ਼ ਹੈ ਤਾਂ ਲੋਕ ਖੁਸ਼ ਹੈ ਤਾਂ ਅਸੀਂ ਖੁਸ਼ ਆ ਸਾਡਾ ਸੀਐਮ ਖੁਸ਼ ਹੈ ਪੰਜਾਬੀ ਖੁਸ਼ ਹੈ ਪਵਾਦੀ ਖੁਸ਼ ਹੈ ਚੱਲੇ ਜਿਵੇਂ ਤੁਸੀਂ ਦਿਵਾਲੀ ਮਨਾਈ ਹੁੰਦੀ ਸਭ ਆ ਦੇਖੋ ਦੋ ਚੀਜ਼ਾਂ ਜੀ ਜਿਹੜੀ ਸੀਚੇਵਾਲ ਸਾਹਿਬ ਵਾਲੀ ਗੱਲ ਕੀਤੀ ਗਈ ਹੈ ਬੜੀ ਮੰਦਭਾਗੀ ਨਿੰਦਣਯੋਗ ਹੈ ਇਹ ਜਿਹੇ ਇੱਕ ਮਹਾਨ ਜਿਹੜੇ ਪੰਜਾਬ ਨੂੰ ਪਿਆਰ ਕਰ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਲੋਕ ਨੇ ਉਹਨਾਂ ਦੇ ਖਿਲਾਫ ਜਿਹੜੀ ਮੰਦਭਾਗੀ ਜਿਹੜੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ ਇੱਥੇ ਵਿਰੋਧੀ ਧਰ ਦੇ ਨੇਤਾ ਨੂੰ ਔਰ ਸਾਰਿਆਂ ਨੂੰ ਮਾਫੀ ਮੰਗਣੀ ਚਾਹੀਦੀ ਸੀ ਲੇਕਿਨ ਚਲੋ ਅਸੀਂ ਇਹਨਾਂ ਛੋਟੀਆਂ ਗੱਲਾਂ 'ਚ ਨਹੀਂ ਪੈਂਦੇ ਜਿਹੜਾ ਸਿਚੇਵਾਲ ਮਾਡਲ ਹੈ ਸਿਚੇਵਾਲ ਸਾਹਿਬ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਵਾਤਾਵਰਣ ਨੂੰ ਉਹ ਉਹ ਇੱਕ ਨਾ ਸੰਤ ਆਦਮੀ ਨੇ ਸੰਤ ਫਕੀਰ ਆਦਮੀ ਕੱਲ ਕੱਲ ਵਿਧਾਇਕਾਂ ਵੱਲੋਂ ਕਿਹਾ ਗਿਆ ਆਮ ਆਦੀ ਪਾਰਟੀ ਦੇ ਕਿ ਅਸੀਂ ਬੋਲਣ ਨਹੀਂ ਦੇਵਾਂਗੇ ਜਦ ਤੱਕ ਉਹ ਮਾਫੀ ਨਹੀਂ ਮੰਗਦੇ ਮਾਫੀ ਤਾਂ ਮੰਗੀ ਨਹੀਂ ਤੇ ਮਾਫੀ ਨਹੀਂ ਮੰਗਿਓ ਕਹਿੰਦੇ ਆ ਸਟੈਂਡਪ ਬੈਠੋ ਜੀ ਉਹ ਮਾਫੀ ਮੰਗਣ ਵਾਲੇ ਜਦੋਂ ਜਦੋਂ ਵਿਧਾਨ ਸਭਾ ਦੇ ਵਿੱਚੋਂ ਮਾਫੀ ਮੰਗਣ ਵਾਲੇ ਇਨਸਾਨ ਹੀ ਗਾਇਬ ਹੋ ਜਾਣ ਤਦ ਉਹਨੂੰ ਦੱਸੋ ਘਰੋਂ ਲੱਭ ਕੇ ਥੋੜਾ ਮਾਫੀ ਮੰਗਾਉਣੀ ਹੈ ਉੱਤੋਂ ਨਹੀਂ ਆ ਜਾਂਦੇ ਨੇ ਆ ਜਾਣਗੇ ਪੰਜਾਬੀ ਖੁਸ਼ ਹੈ ਬਜਟ ਤੋਂ ਪਵਦੀ ਖੁਸ਼ ਹੈ ਇਸ ਬਜਟ ਤੋਂ ਦੇਖੋ ਭਾਈ ਬਾਤ ਸੁਣ ਲੈ ਮੇਰੀ ਮੇਰੇ ਇਲਾਕੇ ਵਾਲੇ ਪਵਦ ਵਾਲੇ ਲੋਕ ਤਾਂ ਤਨ ਤਨ ਕਰ ਰਹੇ ਮੁੱਖ ਮੰਤਰੀ ਕੀ ਹਰਪਾਲ ਜੀ ਮੇਗੀ ਤਨ ਤਨ ਕਰ ਰਹੇ ਉਹ ਇਹਨੂੰ ਪਤਾ ਨਹੀਂ ਭਾਈ ਪਰ ਤੇ ਕੀ ਤਕਲੀਫਾ ਉਹਨੂੰ ਜਾ ਕੇ ਪੁੱਛ ਲੈ ਮਾਰਾ ਤੋਂ ਸੂਤ ਆ ਗਿਆ ਕੰਮ